ਹੈਗੇ ਆ ਕਿ ਕਸਬਾ ਔੜ ਦੇ ਵਿੱਚ ਦੁਸਹਿਰਾ ਮਨਾਇਆ ਜਾਂਦਾ ਹੈ। ਤੁਸੀਂ ਜੋ ਦੇਖਦੇ ਹੋ ਕਿ ਜੋ ਮੇਕਅਪ ਮੈਨ, ਜਿਨ੍ਹਾਂ ਦਾ ਕਿ ਸਭ ਤੋਂ ਵੱਡਾ ਰੋਲ ਹੁੰਦਾ ਇਸ ਦੇ ਵਿੱਚ, ਔਰ ਅੱਜ ਅਸੀਂ ਜਿਹੜੀ ਗੱਲਬਾਤ ਹੈ ਉਹਨਾਂ ਨਾਲ ਅਸੀਂ ਕਰਾਂਗੇ, ਕਿਉਂਕਿ ਜਿਹੜਾ ਮੇਕਅਪ ਕਰਨਾ ਹੈਗਾ ਹੁੰਦਾ, ਉਹ ਜਿਸ ਤਰ੍ਹਾਂ ਰਾਵਣ ਦਾ ਮੇਕਅਪ ਅਲੱਗ ਹੁੰਦਾ ਆ, ਰਾਮ ਦਾ ਅਲੱਗ ਹੁੰਦਾ, ਅਲੱਗ-ਅਲੱਗ ਤਰ੍ਹਾਂ ਦਾ ਮੇਕਅਪ ਜਿਹੜਾ ਉਹ ਕੀਤਾ ਜਾਂਦਾ ਹੈਗਾ। ਤੇ ਤੁਹਾਡੇ ਸਾਹਮਣੇ ਜਿਹੜੇ ਆ ਜਦੋਂ ਫਿਰ ਉਹ ਆਉਂਦੇ ਨੇ। ਤੇ ਹੋਰ ਜੀ ਭਾਜੀ, ਕੀ ਹਾਲ ਚਾਲ ਹੈ ਜੀ?
ਬਸ ਵਧੀਆ ਜੀ, ਬਹੁਤ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਕੀ ਨਾਮ ਹੈ ਤੁਹਾਡਾ?
ਰਜੀਵ ਕੁਮਾਰ।
ਇਹ ਰਹਿੰਦੇ ਕਿੱਥੇ ਆ ਖਾਸ?
ਔੜ, ਔੜ।
ਔੜ ਰਹਿੰਦੇ ਹੈਗੇ ਆ। ਔਰ ਇਹ ਤੁਸੀਂ ਜਿਹੜਾ ਮੇਕਅਪ ਦਾ ਕਰਦੇ ਹੈਗੇ, ਕਿੰਨੇ ਕੁ ਚਿਰ ਤੋਂ ਕਰਦੇ ਆ?
ਤਕਰੀਬਨ 20 ਕੁ ਸਾਲ ਹੋ ਗਏ ਜੀ ਕਰਦਿਆਂ ਨੂੰ।
20 ਸਾਲ ਤੋਂ ਤੁਸੀਂ ਕਰ ਰਹੇ ਹੋ?
ਹਾਂਜੀ, ਹਾਂਜੀ।
ਅੱਛਾ, 20 ਸਾਲ ਹੋ ਚੱਲੇ ਹੈਗੇ ਆ।
ਹਾਂਜੀ।
ਔਰ ਇਹ ਜਿਹੜਾ ਮੇਕਅਪ ਦਾ ਹੈਗਾ, ਔਰ ਦੇਖੋ ਉਧਰੋਂ ਜਦ ਦੁਸਹਿਰੇ ਦੇ ਵਿੱਚ ਜਦੋਂ ਹੁੰਦਾ, ਉਧਰ ਤੇ ਸੀਨ ਤਿਆਰ ਕਰਨਾ ਹੁੰਦਾ, ਉਧਰ ਮਤਲਬ ਇੱਧਰ ਮੇਕਅਪ ਕਰਨਾ ਹੁੰਦਾ, ਤੇ ਉਹਨਾਂ ਕਿਸ ਦਾ ਸਹਾਰਾ ਲੈਂਦੇ ਆ ਨਾਲ ਜਾਂ ਕਿ ਖੁਦ ਹੀ?
ਹਾਂਜੀ। ਹਾਂਜੀ। ਨਾਲ ਮੁੰਡੇ ਆ ਸਾਰੇ, ਸਾਰੇ ਇੱਕ ਦੂਜੇ ਦੇ ਸਹਿਯੋਗ ਦੇ ਨਾਲ ਕਰੀਦਾ।
ਸਹਿਯੋਗ ਦੇ ਨਾਲ ਕਰਦੇ ਆ।
ਗਰਾਊਂਡ ਵਾਲੇ ਗਰਾਊਂਡ ਕਰਵਾਉਂਦੇ ਆ।
ਠੀਕ ਹੈ, ਠੀਕ ਹੈ।
ਅਸੀਂ ਜਿਹੜੇ ਝਾਕੀਆਂ ਵਾਲੇ ਆ, ਝਾਕੀਆਂ ਤਿਆਰ ਕਰਦੇ ਆ ਇੱਧਰ।
ਤੇ ਜਿਹੜਾ ਨਹੀਂ ਮੇਨ ਮੇਕਅਪ ਦਾ ਕੰਮ ਤੁਹਾਡੇ ਕੋਲ?
ਨਹੀਂ, ਮੇਨ ਸਾਰੇ ਕਰ ਲੈਂਦੇ ਆ, ਪਰ ਸਾਰੇ ਕਰ ਲੈਂਦੇ।
ਸਾਰੇ ਕਰ ਲੈਂਦੇ? ਕਰ ਲੈਂਦੇ, ਯਾਨੀ ਕਿ ਤੁਸੀਂ 20 ਕੁ ਸਾਲ ਤੋਂ ਜੁੜੇ ਹੋ।
ਇਸ ਚੀਜ਼ ਨਾਲ ਜੁੜੇ ਹੋਏ ਆ।
ਨਹੀਂ, ਮੇਕਅਪ ਦਾ ਕਿਤੋਂ ਸਿੱਖਿਆ ਸੀ ਜਾਂ?
ਕਿਤੋਂ ਸਿੱਖਿਆ ਨਹੀਂ, ਬਸ ਬਚਪਨ ਤੋਂ ਦੁਸਹਿਰਾ ਦੇਖਦੇ ਕਰਦੇ ਆਏ ਆ, ਵਿੱਚੇ ਰਹੇ ਇਹਨਾਂ ਦੇ।
ਕੁਦਰਤੀ ਤੌਰ ਤੇ?
ਕੁਦਰਤੀ ਤੌਰ ਤੇ ਬਸ।
ਮਤਲਬ ਇਹ ਹੈ ਨਾ।
ਹਾਂਜੀ, ਅਸੀਂ ਕੋਈ ਪ੍ਰੋਫੈਸ਼ਨਲ ਨਹੀਂ ਹੈਗੇ।
ਅੱਛਾ, ਪਰ ਲੱਗ ਤੇ ਨਹੀਂ ਰਿਹਾ ਹੈਗਾ।
ਅਸੀਂ ਪ੍ਰਭੂ ਸੇਵਾ ਹੀ ਕਰੀ।
ਜਿਸ ਤਰ੍ਹਾਂ ਇਹ ਕਿਹੜਾ ਕਿਹਨਾਂ ਕਿਹਨਾਂ ਦਾ ਹੋ ਰਿਹਾ ਹੈਗਾ?
ਰਾਮ, ਲਕਸ਼ਮਣ ਔਰ ਮਾਤਾ ਸੀਤਾ ਜੀ ਬਨਵਾਸ ਦਾ ਸੀਨ ਆ।
ਅੱਛਾ, ਅੱਜ ਜਿਹੜਾ ਬਨਵਾਸ ਦਾ ਸੀਨ ਹੈਗਾ ਆ, ਉਹਦੇ ਲਈ ਇਹ ਕੀਤਾ ਜਾ ਰਿਹਾ ਹੈਗਾ।
ਬਨਵਾਸ ਆ।
ਇਹ ਤੁਸੀਂ ਸੇਵਾ ਵਜੋਂ ਹੀ ਕਰ ਰਹੇ ਹੋ?
ਸੇਵਾ ਜੀ, ਸੇਵਾ।
ਮਤਲਬ ਇੰਨੇ ਸਾਲਾਂ?
ਹਾਂਜੀ, ਹਾਂਜੀ।
ਅੱਛਾ, ਫਿਰ ਦੁਸਹਿਰੇ ਵਾਲੇ ਦਿਨ ਤਾਂ ਫਿਰ ਕਾਫੀ ਸਮਾਂ ਲੱਗ ਜਾਂਦਾ।
ਹੋ ਜਾਂਦਾ ਜੀ, ਦੁਸਹਿਰਾ ਦਿਨ ਬਹੁਤ ਟਾਈਮ ਲੱਗਦਾ।
ਤੇ ਸਵੇਰੇ ਸ਼ੁਰੂ ਹੁੰਦੇ ਹੋਣੇ?
ਸਵੇਰੇ ਸ਼ੁਰੂ ਹੋ ਜਾਈਦਾ ਜੀ।
ਤੇ ਇਹ, ਹਾਂਜੀ?
ਸਵੇਰੇ 4 ਵਜੇ ਜੀ।
ਅੱਛਾ, 4 ਵਜੇ ਸ਼ੁਰੂ ਹੋ ਜਾਂਦੇ ਹੈਗੇ ਆ, ਹਨਾ? ਤੇ ਫਿਰ ਹੁਣ ਇਸ ਵੇਲੇ ਜਿਹੜਾ ਹੈਗਾ ਦੁਸਹਿਰੇ ਦਾ ਤਕਰੀਬਨ 12 ਕੁ ਵਜੇ ਉੱਥੇ?
ਹਾਂਜੀ, 12 ਕੁ ਵਜੇ ਸ਼ੁਰੂ ਹੋ ਜਾਣਾ ਪ੍ਰੋਗਰਾਮ ਆਪਣੇ ਗਰਾਊਂਡ ਦੇ ਵਿੱਚ।
ਕਿੰਨੀ ਤਰੀਕ ਹੈਗੀ ਆ?
2 ਤਰੀਕ, 2 ਅਕਤੂਬਰ।
2 ਅਕਤੂਬਰ ਨੂੰ ਜਿਹੜਾ ਦੁਸਹਿਰਾ ਆ, 12 ਕੁ ਵਜੇ।
12 ਕੁ ਵਜੇ ਸ਼ੁਰੂ ਹੋ ਜਾਣਾ।
ਸ਼ੁਰੂ ਹੋ ਹਾਂਜੀ, ਦਿਨ ਵੀਰਵਾਰ ਹੈਗਾ।
ਦਿਨ ਵੀਰਵਾਰ ਜੀ।
ਇਹ ਰਾਤ ਦੇ ਫਿਰ ਤਕਰੀਬਨ 7-8 ਵੱਜ 7-8 ਵੱਜ ਜਾਂਦੇ ਹੈਗੇ ਆ, ਹਨਾ?
7 ਵੱਜ ਜਾਂਦੇ ਜੀ, 7-8 ਵੱਜ ਜਾਂਦੇ।
ਰਾਮਲੀਲਾ ਵਗੈਰਾ ਸਾਰਾ ਕੁਝ ਦਿਖਾਈ ਜਾਂਦੀ ਆ।
ਸਾਰੇ ਉੱਥੇ ਦਿਖਾਈ ਜਾਂਦੀ ਹੈ। ਹਾਂਜੀ।
ਸੋ ਅਸੀਂ ਸੋਚਿਆ ਕਿ ਤੁਹਾਨੂੰ ਤਕਰੀਬਨ ਮੇਰਾ ਚੈਨਲ ਜਿਹੜਾ Nawanshahr Doaba YouTube channel ਹੈ, ਤੁਹਾਨੂੰ ਹਰ ਜਾਣਕਾਰੀ ਦਿੰਦੇ ਆ, ਪਰ ਜਿਨ੍ਹਾਂ ਦਾ ਅਹਿਮ, ਜਿਹਨੂੰ ਕਹਿੰਦੇ ਆ ਕਿ ਤੁਸੀਂ ਫਿਲਮਾਂ ਵੀ ਦੇਖਦੇ ਹੈਗੇ ਆ, ਉਹਦੇ ਪਿੱਛੇ ਬੈਕਗਰਾਊਂਡ ਮਿਊਜ਼ਿਕ ਜਾਂ ਹੋਰ ਮੇਕਅਪ ਮੈਨ, ਕਿੰਨਿਆਂ ਦਾ ਜਿਹੜਾ ਕਿ ਯੋਗਦਾਨ ਹੁੰਦਾ ਹੈ। ਇਸੇ ਤਰ੍ਹਾਂ ਜਦੋਂ ਤੁਹਾਡੇ ਕੋਲ ਝਾਕੀ ਕੋਈ ਵੀ ਪਹੁੰਚਦੀ ਹੈਗੀ, ਉਸ ਦੇ ਪਿੱਛੇ ਬਹੁਤ ਸਾਰੇ ਜਿਹੜੇ ਹੁੰਦੇ ਨੇ, ਮਤਲਬ ਸੇਵਾਦਾਰ ਹੁੰਦੇ ਨੇ, ਉਹਨਾਂ ਵੱਲੋਂ ਸੇਵਾ ਨਿਭਾਈ ਜਾਂਦੀ ਹੈਗੀ ਆ, ਤਦ ਜਾ ਕੇ ਜਿਹੜਾ ਆ ਤੁਹਾਡੇ ਕੋਲ ਜਿਹੜੀ ਹੈਗੀ ਆ ਉਹ ਝਾਕੀ ਜਿਹੜੀ ਆ ਪਹੁੰਚਦੀ ਹੈਗੀ ਆ। Nawanshahr Doaba YouTube channel ਤੋਂ ਕੈਂਤ ਗਰਚਾ ਦੀ ਵਿਸ਼ੇਸ਼ ਰਿਪੋਰਟ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।